ਤੁਸੀਂ ਬਹੁਤ ਚੰਗੀ ਤਰ੍ਹਾਂ ਇਹਨੂੰ ਸਮਾਪ ਆਪਣੇ ਆਪ ਵੀ ਕਰ ਦਿੱਤਾ ਕਿ ਅਨਨੋਨ ਜਿਹੜੇ ਹੈਗੇ ਆ ਆਪਾਂ ਦੇ ਜਿਹੜੀਆਂ ਕੋਈ ਮੈਸੇਜ ਆਉਂਦੇ ਸਾਨੂੰ ਦੂਰ ਰਹਿਣਾ ਚਾਹੀਦਾ ਇੱਥੇ ਮੈਂ ਆਪਦੇ ਮਾਧਿਅਮ ਰਹੀ ਇਹ ਤਰ੍ਹਾਂ ਦਾ ਇੱਕ ਇਹ ਇੱਕ ਜਿਹੜਾ ਜੋ ਅਸੀਂ ਆਮ ਗੱਲ ਸਾਹਮਣੇ ਆਈ ਹੈ ਹਰ ਕੇਸ ਦੇ ਵਿੱਚ ਵਨਰੇਬਲ ਯੂਥ ਹੈ ਯੰਗ ਯੂਥ ਹੈ ਇਨੋਸੈਂਟ ਯੂਥ ਹੈ ਉਸ ਨੂੰ ਇਹ ਵਰਗਲਾ ਕੇ ਕਿ ਅਸੀਂ ਜਿਵੇਂ ਮੈਂ ਬਾਹਰ ਨਿਕਲ ਗਿਆ ਫੇਕ ਪਾਸਪੋਰਟ ਤੇ ਤੈਨੂੰ ਵੀ ਕਰ ਦਾਂਗੇ ਇੱਥੇ ਰੌਣਕਾਂ ਹੈ ਪੂ ਮੇਰੇ ਲਈ ਪਹਿਲਾਂ ਆਹ ਦੋ ਚਾਰ ਕੰਮ ਕਰਦੇ ਮੇਰ ਅਜਾ ਫਿਰ ਉਹਨੂੰ ਕਦੇ ਕਿਸੇ ਨੂੰ ਐਡਿਕਟ ਐਡਿਕਸ਼ਨ ਚ ਪਾ ਦਿੰਦੇ ਆ ਉਹ ਯੂਜ਼ ਐਂਡ ਥਰੋ ਵਾਲੀ ਪਾਲਿਸੀ ਹੈਗੀ ਹੈ ਜਿਹੜੀ ਆਪ ਜੀ ਨੇ ਕਿਹਾ ਇੱਥੇ ਮੈਂ ਮਾਧਿਉ ਰਹੀਂ ਇਹ ਕਹੂੰਗਾ ਕਿ ਥੋੜਾ ਜਾ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਉੱਤੇ ਥੋੜਾ ਜਿਹਾ ਵੱਧ ਸਮਾਂ ਦੇਣਾ ਚਾਹੀਦਾ ਇੱਕ ਸੋਸਾਇਟੀ ਦੀ ਆਪਣੀ ਇਹਨੂੰ ਆਪਾਂ ਇੱਕ ਆਈਸੋਲੇਟਿਡ ਇਨਸੀਡੈਂਟ ਆਪਾਂ ਸੋਚ ਗਏ ਆਪਾਂ ਦਰਕਨਾਰ ਕਰ ਦਿੰਦੇ ਆ ਇਹ ਸਾਡੀ ਸਾਡੀ ਸੋਸਾਇਟੀ ਦੀ ਇੱਕ ਸਮੱਸਿਆ ਹੈਗੀ ਹੈ ਨਸ਼ਾ ਵੀ ਤੇ ਆ ਜਿਹੜਾ ਆ ਜਿਹੜੇ ਭੜਕਦੇ ਆ ਨੌਜਵਾਨ ਇਹ ਉਹ ਆਗਿਆ ਜਿਹੜੀ ਜੇ ਆਪਾਂ ਕਈ ਵੀ ਗੁਆਂਢੀ ਦੇ ਘਰੇ ਲੱਗੀ ਤੇ ਸਾਡੇ ਘਰੇ ਨਹੀਂ ਤਾਂ ਕਿਸੇ ਦਿਨ ਹਵਾ ਦਾ ਰੁੱਖ ਬਦਲਣਾ ਤੇ ਉਹ ਸਾਡੇ ਘਰ ਵੱਲ ਵੀ ਆ ਸਕਦੀ ਹੈ ਤਾਂ ਸਾਨੂੰ ਇੱਕ ਮਾਸ਼ਰੇ ਨੂੰ ਇਕੱਠੇ ਹੋ ਕੇ ਸਾਰੀ ਸੋਸਾਇਟੀ ਨੂੰ ਇਕੱਠੇ ਹੋ ਕੇ ਇਸ ਲੜਾਈ ਨੂੰ ਕਰਨਾ ਪਵੇ ਜੇ ਸਾਹ ਤੇ ਇੱਕ ਸਵਾਲ ਕਰਾਂ ਜੀ ਜਿਹੜਾ ਸਕੂਲ ਤੋਂ ਸਟਾਫਰ ਸਨ ਫੀਮੇਲ ਆਈਆਂ ਸੀ ਆਪਦੇ ਰੂਰਤ ਵੀ ਆਈਆਂ ਸੀ ਜੁਨਦਰ ਵੀ ਆਈਆਂ ਉਹਦੇ ਪਰ ਇਹ ਸਿਰਫ ਲੱਗਾ ਨਹੀਂ ਉਹ ਉਹਨਾਂ ਨੇ ਦੇਖੋ ਸੀਪੀ ਸਾਹਿਬ ਅਮਨੀ ਸਾਹਿਬ ਨੇ ਤੇ ਐਸਐਸਪੀ ਸਾਹਿਬ ਅਮਰitsar ਪੁਲਿਸ ਨੇ ਬੜਾ 프ੌਮਪਟਲੀ ਇਹਦੇ ਉੱਤੇ ਐਕਟ ਕੀਤਾ ਹੈਗਾ ਤੇ ਜਿਹੜਾ ਸਕੂਲਸ ਨੂੰ ਖਾਲੀ ਕਰਵਾ ਕੇ ਤੇ ਇਵਨ ਬੌਮ ਡਿਸਪੋਜ਼ਲ ਸਪਾਰਸ ਤੋਂ ਵੀ ਚੈਕਿੰਗ ਕਰਾਈ ਹੈ ਸਾਡੇ ਵੀ ਜਿਹੜੇ ਸਕਵਾਡ ਹੈਗੇ ਨੇ ਉਹਨਾਂ ਨੂੰ ਚੈਕਿੰਗ ਕੀਤੀ ਹੈ ਹਲੇ ਇਸ ਤੇ ਸੰਬੰਧੀ ਕੋਈ ਕੋਈ ਪੁਖਤਾ ਸਬੂਤ ਨਹੀਂ ਸਾਡੇ ਹੱਥ ਚ ਲੱਗਿਆ ਬਟ ਇਹ ਜਿਵੇਂ ਕਹਿੰਦੇ ਆ ਦੀ دہشت ਫਲਾਨ ਲਈ ਇਸ਼ਾਰਤ ਹੀ ਅੰਸਰਾ ਵੱਲੋਂ ਇਹ ਕੀਤੀ ਗਈ ਹੈ ਸਾਰੇ ਡਾਕਟਰਾਂ ਤੋਂ ਇਹ ਸਿਰ ਪਹਿਲਾਂ ਵੀ ਆਂਦੀ ਰਹੇ ਇਹ ਸਾਰਾ ਇੱਕ ਦੇਖ ਰਹੇ ਅਸੀਂ ਫਿਰ ਸਿਰ ਦਰਵਾਜ਼ੇ ਤੋਂ ਵੀ ਆਈਆਂ ਸੀ ਕਿਉਂਕਿ ਉਹ ਹਾਂ ਮਤਲਬ ਉਹ ਕਿਉਂਕਿ ਤੁਹਾਨੂੰ ਪਤਾ ਅੱਜ ਕੱਲ ਜਿਹੜੀਆਂ ਐਪਾਂ ਤੁਹਾਨੂੰ ਦੱਸ ਰਹੇ ਹਨ ਕਿ ਜਦੋਂ ਸਿੰਗਲ ਐਪ ਐਪ ਉਹ ਇੰਨੀ ਐਪਾਂ ਜਿੱਤੀਆਂ ਡਾਊਨਲੋਡ ਕਰੋ ਨੰਬਰ ਹੀ ਉਹ ਮਿਟ ਜਾਂਦਾ ਬਾਅਦ ਵਿੱਚ ਸੋ ਦਿਸ ਇਜ਼ ਆ ਬਿਗ ਵਨ ਆਫ ਆ ਵੈਰੀ ਮਤਲਬ ਕਾਫੀ ਵੱਡਾ ਚੈਲੰਜ ਹੈ ਜੋ ਟੈਕਨੋਲੋਜੀ ਇਸ ਤਰ੍ਹਾਂ ਟੈਕਨੋਲੋਜੀ ਇੰਪਰੂਵ ਵੱਲੇ ਟੈਕਨੋਲੋਜੀ ਦੇ ਵਿੱਚ ਅਸੀਂ ਮੱਲਾ ਮਾਰ ਰਹੇ ਹਾਂ ਉਸਾਂ ਮੈਂ ਚੈਲੰਜਸ ਵੀ ਵਧ ਰਹੇ ਐ ਸੋ ਵੀ ਆਰ ਮਲਬ ਐਕਟ ਪੇਸ ਵਿਦ ਇਟ ਅਸੀਂ ਇਹਨਾਂ ਜਿਹੜੇ ਚੈਲੰਜਸ ਨੂੰ ਬੜਾ ਬੇਕੂਬੀ ਅਸੀਂ ਇਹਨਾਂ ਨੂੰ ਅਸੀਂ ਸਾਨੂੰ ਇਹਨਾਂ ਬਾਰੇ ਇਹਨਾਂ ਬਾਰੇ ਅਭਿਆਸ ਵੀ ਆ ਵੀ ਸਾਨੂੰ ਪਤਾ ਹੈ ਇਹਨਾਂ ਬਾਰੇ ਵੀ ਰੈਕੋਗਨਾਈਜ਼ ਦੀ ਚੈਲੰਜਸ ਅਸੀਂ ਅਕੋਰਡਿੰਗਲੀ ਫਿਰ ਆਪਦੇ ਆਪ ਨੂੰ ਵੀ ਆਪਦੀ ਅਪਡੇਸ਼ਨ ਕਰਦੇ ਆ ਟੈਕਨੋਲੋਜੀਕਲ ਨੂੰ ਠੀਕ ਠੀਕ ਵਿਜ਼ਨ ਆਫ ਸ਼ਰੀਦ ਸਹਿਲਮੀਰ ਬਹੁਤ ਹੀ ਅਨਰਥਕ ਮਿਹਨਤ ਕੀਤੀ ਹੈ ਜਿਹੜੇ ਦਿੱਤਿਆ ਵਾਰੀਅਰ ਨੇ ਐਸਪੀ ਡੀ ਨੇ ਜੋ ਇੱਥੇ ਡੀਐਸਪੀ ਡੀ ਗੁਰਵਿੰਦਰ ਨਾਗਰਾ ਤੇ ਗੁਰਿੰਦਰ ਨਾਗਰਾ ਤੇ ਗੁਰਵਿੰਦਰ ਡੀਐਸਪੀ ਅਜਨਾਲਾ ਤੇ ਐਸਐਚਓ ਅਰਜੁਨ ਤੇ ਇੰਸਪੈਕਟਰ ਸੀਆਈਏ ਮਨਮੀ ਜਿਹੜੇ ਸਭ ਦੋ ਬੰਦੇ ਜਿਹੜੇ ਯਾਰ ਸੀ ਦੋ ਇੰਜਰਡ ਹੋਏ ਨੇ ਗੁਰਪਿੰਦਰ ਤੇ ਵੰਸ਼ਪ੍ਰੀਤ ਜਿਹੜਾ ਟੋਟਲ ਕਿੰਨੇ ਮੰਗੜੇ ਸੇ ਵਿੱਚ ਨਮਾਲੇ ਸੀ ਜਿਹੜੇ ਸਾਲੂ ਹੋਏ ਨੇ ਸੌਸ ਸੰਦੇਸ਼ ਸਪੈਸ਼ਲੀ ਦੇਖੋ ਸੌਸ ਸੰਦੇ ਇਹਨਾਂ ਨੇ ਇੱਕ ਆਰਐਮਪੀ ਡਾਕਟਰ ਤੇ ਕੀਤਾ ਸੀਗਾ ਇੱਕ ਦੇ ਘਰੇ ਕੀਤਾ ਸੀਗਾ ਰੰਧਾਜ਼ ਥਾਣੇ ਦੇ ਵਿੱਚ ਇੱਕ ਦੇ ਫਾਰਮ ਹਾਊਸ ਤੇ ਵਿੱਚ ਰੰਧਾਜ਼ ਥਾਣੇ ਦੇ ਵਿੱਚ ਕੀਤਾ ਸੀ ਪੈਟਰੋਲ ਪੰਪ ਤੋਂ ਉਹਨਾਂ ਨੇ ਲੁੱਟ ਕੀਤੀ ਸੀਗੀ ਆਪਣੇ ਹਥਿਆਰਾਂ ਦੀ ਨੋਕ ਤੇ ਇੱਕ ਉੱਥੇ ਕਲੋਥ ਮਰਚੈਂਟ ਜੀ ਦੀ ਦੁਕਾਨ ਸੀਗੀ ਉਹ ਤੋਂ 50000 ਤੇ ਦੋ ਮੋਬਾਈਲ ਲੁੱਟੇ ਸੀ ਸੋ ਪੰਜ ਕੇਸ ਤੋਂ ਬਾਅਦ ਇਹਨਾਂ ਨੂੰ ਕਰੇ ਕਰੇ ਵੈਪਨ ਸਟਰੀ ਨੇ ਬ੍ਰਾਂਚ ਕੀਤਾ ਹੈ ਅ ਇਹਨਾਂ ਦੋਨੋਂ ਮੁਜਰਮਾ ਤੋਂ ਇੱਕ 9mm ਦੀ ਪਿਸਟਲ ਅਤੇ ਇੱਕ 30 ਕੈਲਬਰ ਦੀ ਜਿਹੜੀ ਪਿਸਟਲ ਹੈਗੀ ਹੈ ਫੋਰਨ ਮੇਡ ਰਿਕਵਰ ਹੋਈ ਹੈ ਮੌਕੇ ਤੋਂ ਜੋ ਫਿਲਹਾਲ ਜਿਹੜੀ ਸਰਸਰੀ ਜਦੋਂ ਅਸੀਂ ਉਮ ਜਾ ਕੇ ਆਏ ਆਂ ਬਾਕੀ ਤਾਂ ਗਹਿਣ ਜਾਂਚ ਐਫਐਸਐਲ ਵਾਲੀ ਟੀਮ ਕਰੇਗੀ ਚਾਰ ਪੰਜ ਖੋਲ ਬਰਾਮਦ ਹੋਏ ਆ ਤੇ ਪੰਜ ਹੀ ਇਹਨਾਂ ਦੇ ਕੋਲ ਜਿਹੜੇ ਹਲੇ ਆ ਗਏ ਅਸੀਂ ਉਹ ਦੇਖੇ ਨਹੀਂ ਇਹਨਾਂ ਦੇ ਮੈਗਜ਼ੀਨ ਮੁਕਜ਼ੇ ਨੂੰ ਉਹ ਸਾਰੀ ਐਫਐਸਐਲ ਦੇਖੇਗੀ ਪਰ ਮੌਕੇ ਤੋਂ ਹਲੇ ਪੰਜ ਖੋਲ ਦਿਖ ਰਹੇ ਨਹੀਂ ਸਰ ਜਿਹੜਾ ਐਮਪੀ ਸੀ ਦਾ ਮਨਿੰਦਰ ਇੱਕ ਇਸ ਇਲਾਕੇ ਦਾ ਆ ਔਰ ਇਥੋਂ ਫਰਾਰ ਹੋ ਕੇ ਗਿਆ ਹੈ ਜਿਹੜਾ ਇਹਨਾਂ ਦਾ ਇਹ ਅਰੰਦਾਸ ਦਾ ਚੰਟੇ ਏਅਰ ਥਾਣੇ ਦਾ ਰਹਿਣ ਵਾਲਾ ਹੈਗਾ 2023 ਦੇ ਵਿੱਚ ਇਹ ਇੱਕ ਕਤਲ ਦੇ ਵਿੱਚ ਅਕਿਊਜ਼ਡ ਹੈਗਾ 24 ਦੇ ਵਿੱਚ ਬੇਲ ਤੇ ਆਉਂਦਾ ਹੈ ਉਸ ਤੋਂ ਬਾਅਦ ਫਰਾਰ ਹੁੰਦਾ ਹੈ ਇਹ ਸਾਰਾ ਇੱਕ ਇਨਵੈਸਟੀਗੇਸ਼ਨ ਦਾ ਇੱਕ ਪਾਠ ਹੈਗਾ ਜਿਸ ਤਰ੍ਹਾਂ ਹੀ ਅਸੀਂ ਇਸ ਨੂੰ ਚੰਗੀ ਤਰ੍ਹਾਂ ਨੂੰ ਡੀਪ ਜਾਂਚ ਕਰਾਂਗੇ ਉਸੇ ਉਸੇ ਮਦਦੋਂ ਕੀ ਤੁਹਾਨੂੰ ਦੱਸ ਪਾਵਾਂਗੇ ਕਿ ਇਹ ਆਪਣੇ ਪਾਸਪੋਰਟ ਤੇ ਗਿਆ ਕਿ ਫੇਕ ਪਾਸਪੋਰਟ ਤੇ ਗਿਆ ਹੈ ਕਿਸ ਤਰ੍ਹਾਂ ਗਿਆ ਕਿਹਦੇ ਕੰਟੈਕਟ ਚ ਆਇਆ ਇਹ ਸਾਰੀ ਅਸੀਂ ਤੁਹਾਡੇ ਸਾਹਮਣੇ ਆਉਂਦੇ ਸਾਹਮਣੇ ਦੇ ਵਿੱਚ ਸਾਹਮਣੇ ਪਾਉਂਦੇ ਹਾਂ ਗਵਾਲ ਸਾਹਿਬ ਕਹਿੰਦੇ ਜੀ ਹੈ ਮੇਰੇ ਸੇ ਹਲਕੇ ਚ 6-8 ਬੰਦਿਆਂ ਨੇ ਕਾਰਨ ਆਗਮੀ ਲਾਈਆਂ ਘਰ ਨੂੰ ਵੀ ਕੀਤੀ ਹੈ ਇਹਨਾਂ ਦਾ ਇਹਨਾਂ ਦਾ ਰੋੜ ਨਿਕਲਿਆ ਨਹੀਂ ਨਰੜਕਿਆਂ ਨਾਲ ਨਹੀਂ ਇਹਦੇ ਵਿੱਚ ਨਹੀਂ ਨਿਕਲਿਆ ਉਹ ਕੇਸ ਇੱਕ ਵੱਖਰਾ ਹੈਗਾ ਉਹਦੇ ਤੇ ਉਹ ਸਾਰੇ ਸਾਡੇ ਸੰਗਿਆਰ ਦੇ ਵਿੱਚ ਹੈਗਾ ਐਸਐਸਪੀ ਸਾਹਿਬ ਇਹਨਾਂ ਦੀ ਸਾਰੀ ਟੀਮ ਮਤਲਬ ਡਿਟੈਕਟਿਵ ਸਟਾਫ ਤੇ ਉਸ ਸਬੰਧ ਦੀ ਟੀਮ ਜਿਹੜੀ ਅਜੇ ਤੱਕ ਦੀ ਹੈਗੀ ਹੈ ਉਸ ਕੇਸ ਨੂੰ ਟਰੈਕ ਕਰਨ ਦੇ ਵਿੱਚ ਜੁੜੀ ਹੋਈ ਹੈ ਜਲਦ ਅਸੀਂ ਉਸ ਕੇਸ ਨੂੰ ਵੀ ਟਰੈਕ ਕਰਾਂਗੇ ਜੀ ਦਾ ਵੱਡੇ ਕੈਰੇਕਟਰ ਨਾਲ 6 ਬੰਦੇ ਆਏ ਹੈ ਪਹਿਲੀ ਵਾਰ ਦੇਖਿਆ ਗਿਆ ਜੀ ਫਰੋਤੀ ਲਾਈਨ 6 ਬੰਦੇ ਆ ਰਹੇ ਸੀ ਇਹ ਤਾਂ ਲੱਗੇ ਦੋ ਮਾਮਲੇ ਆ ਕਿ ਸਤਾ ਜੀ ਫਰੋਤੀ ਲਾਈਨ ਜੇ ਜਿਸ ਤਰ੍ਹਾਂ ਕਹਿ ਰਹੇ ਸਨ ਕਾਲ ਆਈ ਕਾਲ ਰਿਕਾਰਡਿੰਗ ਸਾਰੇ ਭਾਰੀ ਸਨ ਜੀ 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 ਵੀ ਫਰੋਤੀ ਲਾਈਨ 6 ਬੰਦੇ ਆਏ ਪਹਿਲੀ ਵਾਰ ਇਸੇ ਦੇਖੇ ਦੇਖ ਰਹੇ ਸੀ ਕਿ ਉਹ ਝਗੜਾ ਹੈ ਇਹਨਾਂ ਦਾ ਨਿੱਜੀ ਝਗੜਾ ਹੈ ਜਾਂ ਫਰੋਤੀ ਹੈ ਮੈਂ ਕੋਈ ਕਹਿ ਰਿਹਾ ਇਹ ਲੇਟ ਨਾਈਟ ਕੱਲ ਰਾਤ ਦਾ ਹੈਗਾ ਹੈਗਾ ਇਸ ਦੇ ਉੱਤੇ ਸਾਰਾ ਜਿਸ ਤਰ੍ਹਾਂ ਆਪਨੇ ਪੁਆਇੰਟ ਆਊਟ ਕੀਤਾ ਮੈਂ ਇੱਕ ਆਫ ਦਾ ਕਫ ਕਮਰਕ ਨਹੀਂ ਦੇ ਪਾਵਾਂਗਾ ਇਸ ਨੂੰ ਸਾਨੂੰ ਦੇਖ ਲੈਣ ਦਿਓ ਇਹ ਮਤਲਬ ਮੈਂ ਇਸ ਨੂੰ ਇਹ ਮੈਨੂੰ ਇਸ ਤੇ ਕੋਸ਼ਿਸ਼ ਮਾਰਕ ਨੂੰ ਨਹੀਂ ਲਾਣਾ ਚਾਹੁੰਦਾ ਜਿਹੜੀ ਤੁਹਾਡੀ ਅਬਜ਼ਰਵੇਸ਼ਨ ਹੈ ਉਹ ਤੁਹਾਡੀ ਆਪ ਦੀ ਅਬਜ਼ਰਵੇਸ਼ਨ ਹੈ ਉਹ ਕੁੱਲ ਮਿਲਾ ਕੇ ਇਕੱਠੇ ਜੋੜ ਠੀਕ ਹੈ ਜੀ ਤਾਂ ਉਸ ਨੂੰ ਪਰ ਫਿਰ ਵੀ ਮੈਂ ਕ੍ਰਾਈਮ ਕਰਾਇਮ ਹੈ ਇਸ ਨੂੰ ਸਾਨੂੰ ਜ਼ਿੰਦਗੀ ਨਾਲ ਲੈਣਾ ਪੈਣਾ ਹੈ ਤਾਂ ਅਸੀਂ ਉਹ ਦੇਖ ਲਾਂਗੇ ਜਿਸ ਤਰ੍ਹਾਂ ਵੀ ਕੋਈ ਜਿਸ ਤਰ੍ਹਾਂ ਦੀ ਕੋਈ ਨੋਵਿਟੀ ਆਈ ਸਾਹਮਣੇ ਤੁਹਾਡੇ ਕੋਲ ਟ੍ਰਾਂਸਪਰੈਂਸੀ ਸਰ ਨਹੀਂ ਇਹਦੇ ਵਿੱਚ ਸਰ ਕਿਸੇ ਗੈਂਗਸਟਰ ਦੇ ਨਾਲ ਕੋਈ ਇਨਵੋਲਵਮੈਂਟ ਦਾ ਕੁਝ ਨਜ਼ਰ ਹੈ ਮੈਂਨੇ ਆਪਕੋ ਅਭੀ ਬਤਾਇਆ ਕਿ ਇਹ एक फैक्टिशियस एक आइडेंटिटी क्रिएट की हुई थी इन्होंने इंदी बटाला के नाम पे या केशव बटाला के नाम पे उसके उसके नाम पे ये फ्रौतियाँ मांग रहे थे उसके उसका ड्रावा दे के ये मतलब कई जगह से फ्रोते लेने में कामयाब भी हुए हैं जो अभी प्रीलिमिनरी इन्वेस्टिगेशन में हमें सामने आया जो कल हमने दिलराज पकड़ा था सो बाकी जो गहन पूछगाछ होगी इनसे भी और उससे भी होगी और इनका एक और साथी है जो आइडेंटिफाई हो चुका है जो इस सारे घटनाक्रम में शामिल है अलग लूट की वारदातों में उसको भी पकड़ने के लिए आ, डिटेक्टिव स्टाफ ने अपनी और थाने वालों ने अपनी टीम में डिस्पैच कर दी है जल्द वो हमारी गिरफ्त में सर काफी लंबा इन का क्रिमिनल रिकॉर्ड तो नहीं दसया इतनी देर तक इस पुलिस से किस तरह दूरी बना के रखी है मैंने उसको किस तरह दूर नहीं इन नंबर रिकॉर्डिंग ही नहीं हैगा 3 4 महीने तो ही चल रहा सीगा इन का तो असि ऐच मैं तलाटा करूंगा मिस्टर रुलर पुलिस दी कि इन्होने ਬੜੇ ਘੱਟ ਸਮੇਂ ਦੇ ਵਿੱਚ ਕਿਉਂਕਿ ਸਾਰੇ ਇਹਨਾਂ ਦੇ ਜਿਹੜੇ ਤੁਹਾਨੂੰ ਮੈਂ ਦੱਸਿਆ ਤਾਰਾ ਇਹਨਾਂ ਦੀਆਂ ਇੰਗਲੈਂਡ 'ਚ ਜੁੜਦੀਆਂ ਸੀਗੀਆਂ ਇੱਕ ਤੁਹਾਨੂੰ ਪਤਾ ਹੈ ਕਿ ਚੈਲੰਜੇਸ ਬਹੁਤ ਹੁੰਦੇ ਨੇ ਫੋਨ ਆਉਂਦੇ ਨੇ ਵੀਪੀਐਨ ਲੱਗੇ ਹੁੰਦੇ ਆ ਅਗਲ ਅਗਰ ਬਕਰੀਆਂ ਬਕਰੀਆਂ ਐਪਾਂ ਆ ਗਈਆਂ ਉਹਨਾਂ ਨੂੰ ਕਰੈਕ ਕਰਨ ਦੇ ਵਿੱਚ ਸਮਾਂ ਲੱਗਦਾ ਹੈ ਕਈ ਐਪਸ ਕੋਆਪਰੇਟਿਵ ਨਹੀਂ ਕਰਦੀਆਂ ਤੁਹਾਨੂੰ ਡਿਟੇਲਸ ਨਹੀਂ ਦਿੰਦੀਆਂ ਬਟ ਇਹਨਾਂ ਨੇ ਫਿਰ ਵੀ ਕੋਈ ਹਤਾਸ਼ ਨਹੀਂ ਹੋਏ ਇਹਨਾਂ ਨੇ ਆਪਣੀ ਮਿਹਨਤ ਜਾਰੀ ਰੱਖੀ ਹਿਊਮਨ ਇੰਟਰਨ ਨੂੰ ਵੀ ਜਾਰੀ ਰੱਖਿਆ ਜਿਸ ਦਾ ਕੋਈ ਸਬਸਟੀਟਿਊਟ ਨਹੀਂ ਇਹ ਇਹਦਾ ਇਹਦੇ ਵਿੱਚ ਜਿਆਦਾ ਹਿਊਮਨ ਇੰਟ ਦਾ ਯੋਗਦਾਨ ਹੈਗਾ ਔਰ ਉਹਦੇ ਵਿੱਚ ਸਾਰਾ ਇਹਨੂੰ ਪਰਦਾਫਾਸ਼ ਕਰਨ ਦੇ ਵਿੱਚ ਇਹ ਕੰਮ ਜਾਂਦਾ ਸਰੋਤ ਦੀ ਟਾਰਗੇਟ ਕੌਣ ਫਿਕਸ ਕਰਦਾ ਸੀ ਇਹ ਆਪ ਹੀ ਟਾਰਗੇਟ ਲੱਭਦੇ ਸੀ ਜਾਂ ਇਹਨਾਂ ਨੂੰ ਟਾਰਗੇਟ ਉਥੋਂ ਬਾਹਰੋਂ ਮਿਲਦਾ ਸੀ ਜੋ ਹੁਣ ਲੱਗ ਰਿਹਾ ਇਹ ਤਾਂ ਇਹ ਹੈ ਕਿ ਇਹ ਸਾਰਿਆਂ ਦਾ ਹੁਣ ਇੱਕ ਗੈਂਗ ਬਣ ਚੁੱਕਿਆ ਸੀਗਾ ਇੱਕ ਦੂਜੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਸੀ ਪਰ ਜਿਉਂ ਕਿ ਇਹ ਇਸ ਏਰੀਆ 'ਚ ਹੀ ਕਰ ਰਹੇ ਸੀ ਤੇ ਜਿਹੜਾ ਮਨਿੰਦਰ ਪਾਲ ਹੈ ਉਹ ਝਡੇਰ ਦਾ ਰਹਿਣ ਵਾਲਾ ਗੁਰਪਿੰਦਰ ਹੈ ਉਹ ਵੀ ਝੰਡੇਰ ਤੇ ਰਾਮ ਦਸਦੇ ਇਧਰ ਇਸ ਏਰੀਆ ਚ ਹੀ ਕਰ ਰਹੇ ਸੀ ਸੋ ਇਹਨਾਂ ਨੂੰ ਟਾਰਗੇਟ ਜਿਵੇਂ ਕਹਿੰਦਾ ਵੀ ਯਾਰ ਦੋਸਤ ਨਾਲ ਗੱਲ ਕਰਕੇ ਉਹ ਸਾਰਾ ਸੀ ਇਹਨਾਂ ਦੀ ਮੁੰਡੇ ਪਰੰਡੀ ਨੂੰ ਅ ਡਿਊਰਿੰਗ ਜਿਹੜੀ ਹੈਗੀ ਸਾਡੀ ਇੰਟਰੋਗੇਸ਼ਨ ਇਹਦੇ ਵਿੱਚ ਪੁਲਿਸ ਸਾਹਿਬ ਦੇਖਿਆ ਗਿਆ ਅਸੀਂ ਅੱਗੇ ਵੀ ਇਹ ਮਾਮਲੇ ਦੇਖੇ ਜੰਗਿਆਲਾ ਸੀ ਇਹੋ ਜਿਹੇ ਮਾਮਲੇ ਆਏ ਸੀ ਕਿ ਪਰ ਉਹ ਜਿਹੜੀ ਸਪੈਸੀਫਿਕ ਇਨਫੋਰਮੇਸ਼ਨ ਹੈ ਐਗਜ਼ੈਕਟ ਵੇਕਤੀ ਜੀ ਉਹ ਕਈ ਵਾਰ ਯਾਰ ਦੋਸਤ ਹੀ ਦੱਸਦੇ ਸੀ ਕਿ ਇਹ ਵੀਰ ਦੁਸ਼ਮਣੀ ਕੱਢਣ ਵਾਸਤੇ ਪਰਵਾਹ ਜਿਹੜਾ ਹੈ ਕਈ ਰਿਸ਼ਤੇਦਾਰ ਜਿਹੜੇ ਸੀਗੇ ਉਹ ਦੁਸ਼ਮਣੀ ਕੱਢਣ ਵਾਸਤੇ ਜਾਣਬੁੱਝ ਕੇ ਫੇਕ ਆਈਡਿਜ਼ ਬਣਵਾ ਕੇ ਪ੍ਰਾਪਰਟੀ ਦੀਆਂ ਕਾਲਾ ਕਰਵਾਉਂਦੇ ਸੀ। ਕੋਈ ਇਹ ਅਜੀਹਾ ਵੀ ਮਸਲਾ ਵਿੱਚ ਦੇਖਣ ਨੂੰ ਮਿਲਿਆ ਜੀ ਕਿ ਇਹਨਾਂ ਕੋਲ ਇਨਫੋਰਮੇਸ਼ਨ ਕਿੱਥੋਂ ਪਹੁੰਚਦੀ ਸੀ ਕਿ ਕਿਹੜੇ ਵਿਅਕਤੀ ਕੋ ਪੈਸੇ ਮੰਗਣੇ ਨੇ ਕਿੰਨੋਂ ਕਮਕੀਲੋਂ ਨੇ। ਮੈਂ ਆਪ ਜੀ ਨੂੰ ਇਹੀ ਬੇਨਤੀ ਕੀਤੀ ਹੈ ਕਿ ਇਹ ਕੱਲ ਇਹਨਾਂ ਦਾ ਜਿਹੜਾ ਇੱਕ ਇਹਨਾਂ ਦਾ ਜਿੱਥੋਂ ਗੱਲ ਸਾਰੀ ਗੱਲ ਬਾਹਰ ਨਿਕਲਦੀ ਹੈ ਉਹ ਦਿਲਰਾਜ ਨਾਮ ਦੇ ਇੱਕ ਬੰਦੇ ਨੂੰ ਜੋ ਅਸੀਂ ਫੜਦੇ ਹਾਂ ਉਸ ਤੋਂ ਬਾਅਦ ਇਹ ਕਲਾਈ ਖੁੱਲਦੀ ਹੈ ਠੀਕ ਹੈ ਤੇ ਹਲੇ ਅਸੀਂ ਜੈਨ ਮਤਲਬ ਗਹਿਨ ਪੁੱਛ ਕੇ ਚਰਾਂਗੇ ਇਹ ਕੱਲ ਕੁਛ ਨਾ ਕੁਛ ਜਿਹੜੀ ਤੁਹਾਡੀ ਓਬਜ਼ਰਵੇਸ਼ਨ ਹੈ ਕੁਛ ਨਾ ਕੁਛ ਇਹਦੇ ਵਿੱਚ ਹੀ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਇਹ ਆਪਣੇ ਆ ਤੋਂ ਸਭਾਗੇ ਪਰ ਜਿਸ ਤਰ੍ਹਾਂ ਆਪਾਂ ਹੁੰਦੇ ਆ ਵੀ ਹੋਰ ਭਾਈ ਆਪ ਬਾਹਰ ਬੰਦਾ ਬੰਦਾ ਬੈਠਾ ਬੰਦਾ ਉਹ ਆਪਣੇ ਯਾਰਾ ਦੋਸਤਾਂ ਨੂੰ ਜਾਂ ਕਿਸੇ ਸੰਗੀ ਜਾਤੇ ਹੋਰ ਭਾਈ ਅੱਜ ਕੱਲ੍ਹ ਹੋਰ ਕਿਵੇਂ ਆਪਣੇ ਪਿੰਡ ਚ ਕੌਣ ਹੈ ਕੀ ਗੱਲਬਾਤ ਹੈ ਉਹ ਗੱਲਾਂ ਗੱਲਾਂ ਚ ਉਹ ਇਨਫੋਰਮੇਸ਼ਨ ਇਕੱਠੀ ਕਰ ਲੈਣੀ ਤਾ ਉਸ ਤਰ੍ਹਾਂ ਕੋਈ ਆ ਵੀ ਨਵੀਂ ਕਾਰ ਕਿੰਨੇ ਖਰੀਦੀ ਆ ਜਾਂ ਨਵਾਂ ਘਰ ਕੌਣ ਪਾ ਰਿਹਾ ਆ ਆਪਾਂ ਜਿਵੇਂ ਆਮ ਸਭਨ ਗੱਲ ਕਰ ਲੈਂਦੇ ਆ ਇਹ ਵੀ ਇੱਕ ਇੱਕ ਨਦੀ ਸਟ੍ਰੈਟਜੀ ਹੁੰਦੀ ਆ ਕਿਸੇ ਬਾਰੇ ਪੁੱਛਣ ਦੀ ਬਾਕੀ ਇਹ ਲੋਕਲ ਜੀ ਜਰਾ ਗਰੀਬ ਮਸਲਾ ਸੀ ਨਾ ਕਿਸ ਬੰਦੇ ਦਾ ਰਿਸਪੌਂਸ ਆਪ ਲਾਈ ਕਿ ਦੇਖੋ ਇੱਥੇ ਮੈਂ ਇੱਕ ਅੱਜ ਪ੍ਰੈਸ ਕਾਨਫਰੈਂਸ ਕਰਕੇ ਸੱਦੀ ਗਈ ਹੈਗੀ ਆ ਕਿ ਇਹ ਕੁਝ ਪਿਛਲੇ ਕੁਝ ਸਮੇ ਤੋਂ ਰਮਦਾਸ ਤੇ ਚੰਦੇਰ ਦੇ ਇਲਾਕੇ ਦੇ ਵਿੱਚ ਸਟਾਚਨਾ ਲੈਣ ਲਈ ਤੇ ਫਾਇਰਿੰਗਜ਼ ਇਨਸੀਡੈਂਟ ਹੋਏ ਰਿਪੋਰਟਡ ਸੀਗੇ ਤੇ ਲੁੱਟਖੋਹਾਂ ਦੀ ਵਾਰਦਾਤਾਂ ਹੋਈਆਂ ਸੀਗੀਆਂ ਤੇ ਜਿਸ ਦੇ ਸਬੰਧ ਵਿੱਚ ਐਫ ਆਈ ਆਰ ਵਗੈਰਾ ਦਰਜ ਹੈ ਇਧਰ ਅਜੂਨ ਸਾਹਿਬ ਇਧਰ ਅਜੂਨ ਉਹ ਤੋਂ ਸਿਲੈਬੀ ਚੋ ਦੇ ਉੱਥੇ ਐਫ ਆਈ ਆਰ ਵਗੈਰਾ ਵੀ ਦਰਜ ਨੇ ਤਾਂ ਉਸ ਨੂੰ ਇੱਕ ਚੈਲੰਜ ਮੰਨਦੇ ਹੋਏ ਐ ਐਸ ਐਸ ਪੀ ਸਾਹਿਬ ਅੰਮ੍ਰਿਤ ਸਰ ਰੂਲਰ ਨੇ ਆਪਣੀ ਪਰਸਨਲ ਦੇ ਸਹਿਯੋਗ ਨੇ ਆਪਣੇ ਪਰਸਨਸ ਪ੍ਰਵੀਨ ਦੇ ਵਿੱਚ ਆ ਐਸਪੀ ਡੀ ਮਿਸਟਰ ਦਿੱਤਿਆ ਵਾਰੀਆ ਵਾਰੀਰ ਤੇ ਡੀਐਸਪੀ ਡੀ ਗੁਰਵਿੰਦਰ ਨਾਗਰਾ ਤੇ ਖਜਨਾਲਾ ਡੀਐਸਪੀ ਗੁਰਵਿੰਦਰ ਸਿੰਘ ਤੇ ਐਸਐਚਓ ਅਰਜੁਨ ਰਮਨਦਾਸ ਦੇ ਤੇ ਸਟਮਨ ਮਨੀਤ ਜਿਹੜੇ ਇਨਸਪੈਕਟਰ ਨੇ ਉਹਨਾਂ ਦੀ ਇੱਕ ਸਪੈਸ਼ਲ ਟੀਮ ਇਸ ਉੱਤੇ ਨਿਯੁਕਤ ਕੀਤੀ ਸੀ ਇਸ ਕੇਸ ਨੂੰ ਟ੍ਰੇਸ ਕਰਨ ਲਈ ਆ ਲੜੀ ਨਾਲ ਲੜੀ ਜੋੜਦੇ ਹੋਏ ਹਿਊਮਨ ਇੰਟੈਲੀਜੈਂਸ ਤੇ ਸਾਇੰਟਿਫਿਕ ਐਵਿਡੈਂਸ ਨੂੰ ਇਕੱਠਾ ਕਰਦੇ ਹੋਏ ਇੱਕ ਗੱਲ ਸਾਹਮਣੇ ਆਈ ਕਿ ਇਸ ਸਾਰੇ ਜਿਹੜੇ ਲੁੱਟਾਂ ਖੋਹਾਂ ਲਈ ਜੜੀਆਂ ਫਾਇਰਿੰਗਸ ਹੋਰੀਆਂ ਹੈਗੀਆਂ ਜੜੀਆਂ ਕਿ ਇੱਕ ਇਨਸੀਡੈਂਟ ਆਫ ਫਾਇਰਿੰਗ ਰਮਦਾਸ ਦੇ ਵਿੱਚ ਸੀਗਾ ਇੱਕ ਕਿਸੇ ਦੇ ਫਾਰਮ ਹਾਊਸ ਤੇ ਸੀਗਾ ਰਮਦਾਸ ਦੇ ਵਿੱਚ ਇੱਕ ਛੰਡੇਰ ਦੇ ਵਿੱਚ ਇਕਰਾਰ ਰਿਪੀ ਡਾਕਟਰ ਦੇ ਉੱਤੇ ਸੀਗਾ ਇੱਕ ਪੈਟਰੋਲ ਪੰਪ ਦੇ ਉੱਤੇ 11 ਦੀ ਲੁੱਟ ਹੋਈ ਸੀ ਇੱਕ ਉੱਥੇ ਇੱਕ ਕਪੜੇ ਦੀ ਦੁਕਾਨ ਦੇ ਵਿੱਚ ਦਰਾਂ ਦੇ ਨੋਕ ਤੇ ਪੈਸੇ ਦੀ ਖੋ ਇਜ਼ੀ ਪਲੱਸ ਮੋਬਾਈਲ ਫੋਨ ਖੋਈ ਗਈ ਸੀ ਇਸ ਦਿਨ ਨੂੰ ਜਦੋਂ ਇਹ ਸਾਰਾ ਕੜੀ ਨਾਲ ਕੜੀ ਜੋੜਿਆ ਤੇ ਇੱਕ ਤਿਲਰਾਜ ਨਾਮ ਦਾ ਜਿਹੜਾ ਹੈਗਾ ਅਕਿਊਜ਼ਡ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਸ ਦੀ ਸਸਟੇਨਡ ਇੰਟਰੋਗੇਸ਼ਨ ਜਦੋਂ ਕੀਤੀ ਜਾਂਦੀ ਹੈ ਇਹ ਸਾਰੀ ਟੀਮ ਵੱਲੋਂ ਤੇ ਅੰਡਰ ਦੀ ਪਰਸਨਲ ਸੁਪਰਵਾਈਜ਼ਨ ਆਫ ਐਸਐਸਪੀ ਸਾਹਿਬ ਇਹ ਕੱਲ੍ਹ ਸਾਹਮਣੇ ਆਂਦੀ ਹੈ ਕਿ ਇਹਨਾਂ ਦਾ ਸਾਰਿਆਂ ਦਾ ਸੂਤਰਦਾਰ ਇੰਗਲੈਂਡ ਬੈਠਾ ਮਨਿੰਦਰਪਾਲ ਏਲੀਅਸ ਐਮਪੀ ਹੈਗਾ ਜੋ ਕਿ ਮੋਹਰ ਭੰਡਾਰੀ ਪਿੰਡ ਦਾ ਰਹਿਣ ਵਾਲਾ ਹੈਗਾ ਚੰਡੇਰ ਦਾ ਇਹ ਇਹਦਾ ਪਿਛੋਕੜ ਇਹ ਹੈ ਕਿ ਇਹ 2023 ਦੇ ਵਿੱਚ ਇੱਕ ਕਤਲ ਕੇਸ ਦਾ ਵੀ ਅਕਿਊਜ਼ਡ ਹੈਗਾ 2024 ਦੇ ਵਿੱਚ ਇਹ ਬਾਹਰ ਜਾਂਚ ਜਾਂਚ ਵਿੱਚ ਸਫਲ ਹੋ ਜਾਂਦਾ ਉੱਥੋਂ ਬੈਠ ਕੇ ਇਹ ਆਪਣੇ ਇੱਕ ਦੋਸਤ ਹੈ ਗੁਰਪਿੰਦਰ ਗੁਰਪਿੰਦਰ ਉਹਦੇ ਨਾਲ ਇੱਕ ਸਾਜਸ਼ ਰਚਦਾ ਹੈਗਾ ਐਕਸਟਰਸ਼ਨਸ ਦੀ ਤੇ ਇੱਕ ਫਕਟਿਸ਼ੀਅਸ ਆਇਡੈਂਟੀਟੀ ਨੂੰ ਕ੍ਰੀਏਟ ਕੀਤਾ ਜਾਂਦਾ ਹੈ ਹਿੰਦੀ ਪਟਾਲਾ ਜਾਂ ਕੇਸ਼ਵ ਉਰਫ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਹਿੰਦੀ ਪਟਾਲਾ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਇੱਕ ਫਕਟਿਸ਼ੀਅਸ ਆਇਡੈਂਟੀਟੀ ਨੂੰ ਕ੍ਰੀਏਟ ਕਰਕੇ ਇਹ ਸਟੋਸ਼ਨ ਦਾ ਜਿਹੜਾ ਹੈਗਾ ਗੁਰਖ ਧਦਾ ਇਸ ਸਟਾਰਟ ਕਰਦੇ ਆ ਅਜਨਾਲੇ ਦੇ ਏਰੀਆ ਦੇ ਵਿੱਚ ਜਿਸ ਦੇ ਚੱਲਦੇ ਹੋਏ ਇਹ ਫਾਇਰਿੰਗ ਤੇ ਲੁੱਟਖਵਾਉਂਦਾ ਲੁੱਟਖਵਾਉ ਨੂੰ ਆਪਣੇ ਫੁੱਟ ਸੋਲਜਰਜ਼ ਰਾਹੀਂ ਅੰਜਾਮ ਦਿੰਦੇ ਨੇ ਇਦੇ ਵਿੱਚ ਦਿਲਰਾਜ ਇੱਕ ਕਥੂਸ ਫੜਾ ਜਾਂਦਾ ਹੈ ਜਿਹੜਾ ਇਹ ਸਾਰੇ ਸਾਨੂੰ ਗੱਲ ਦੱਸਦਾ ਹੈਗਾ ਤਾਂ ਉਹ ਇਹਦੇ ਨਾਲ ਇਹ ਵੀ ਗੱਲ ਦੱਸਦਾ ਕਿ ਇਹ ਜਿਹੜੇ ਇਹਦੇ ਜਿਹੜਾ ਮਨਿੰਦਰ ਪਾਲ ਹੈ ਜੋ ਕਿ ਇੰਗਲੈਂਡ ਭੱਜਿਆ ਪਿਆ ਇਹਦਾ ਜਿਹੜਾ ਦੋਸਤ ਗੁਰਪਿੰਦਰ ਹੈ ਜੋ ਕੁਝ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਹੈ ਇਸਨੇਗਾ ਫੁੱਟ ਸੋਲਜਰਸ ਰਿਕਰੂਟ ਕੀਤੇ ਨੇ ਉਹਨਾਂ ਨੂੰ ਵਰਗਲਾ ਕੇ ਨੌਜਵਾਨਾਂ ਨੂੰ ਆਪਣੇ ਨਾਲ ਬੁਲਾਇਆ ਹੋਇਆ ਤੇ ਇਹ ਵਰਦਤਾਂ ਨੂੰ ਅੰਜਾਮ ਦਵਾ ਰਹੇ ਹੁੰਦਾ ਦਿਲਰਾਜ ਨੇ ਇਹ ਵੀ ਦੱਸਿਆ ਕਿ ਅੱਜ ਇਹ ਫੇਰ ਸਟਾਰਸ਼ਨ ਦੀ ਨੀਅਤ ਨਾਲ ਡਰਾਂ ਕੇ ਫਾਇਰਿੰਗ ਇਨਸੀਡੈਂਟ ਨੂੰ ਅੰਜਾਮ ਦੇਨ ਜਾ ਰਹੇ ਨੇ ਤੇ ਇਹ ਫਲਾ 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 ਗੱਡੀ ਦੇ ਵਿੱਚ ਸਵਾਰ ਨੇ ਇੱਥੇ ਇਹ ਦੱਸਣਾ ਜ਼ਰੂਰੀ ਹੋਏਗਾ ਕਿ ਇਹਨਾਂ ਨੇ ਕੁਝ ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ ਤੇ ਕੁਝ ਫਰੋਤੀਆਂ ਲੈਣ ਦੇ ਵਿੱਚ ਵੀ ਇਹ ਕਾਮਯਾਬ ਹੋ ਗਏ ਨੇ ਜ ਜਿਸ ਦੀ ਬਾਅਦ ਵਿੱਚ ਡਿਟੇਲ ਤਫਸੀਲ ਨਾਲ ਜਦੋਂ ਗਹਿਨ ਪੁੱਛ ਕੇ ਚ ਅਸੀਂ ਇਹਨਾਂ ਤੋਂ ਕਰਾਂਗੇ ਉਹ ਸਾਹਮਣੇ ਆਏਗੀ ਤਾਂ ਅਸੀਂ ਤੁਹਾਨੂੰ ਤੁਹਾਡੇ ਸਾਹਮਣੇ ਸਾਰੇ ਫੈਕਟਸ ਦੱਸ ਦੇਵਾਂਗੇ ਉਹਦੇ ਨਾਲ ਇਹਨਾਂ ਨੇ ਅਹਾ ਜੜੀ ਵਰਨਾਕਾਰ ਜਿਹੜੀ ਅੱਜ ਕਾਰ ਰਜਿਸਟਰ ਉੱਤੇ ਇਹ ਅੱਜ ਸਵਾਰ ਸੀਗੇ ਉਹ ਵੀ ਖਰੀਦੀ ਐ ਉਹ ਉਹ ਲੁੱਟਖੋ ਦੇ ਐਕਸਟਰੈਪਸ਼ਨ ਦੇ ਪੈਸੇ ਨਾਲ ਤੇ ਜਿਹੜਾ ਮੈਂ ਦੱਸਿਆ ਵੀ ਹਿੰਦੀ ਪਟਾਲਾ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਇਹ ਧਮਕੀਆਂ ਦਿੰਦੇ ਸੀ ਐਕਸਟਰੈਪਸ਼ਨ ਦੀ ਸੋ ਅੱਜ ਉਸ ਦਿਲਰਾਜ ਦੇ ਡਿਸਕਲੋਜ਼ਰਸ ਉੱਤੇ ਐਸਐਸਪੀ ਸਾਹਿਬ ਦੀ ਸੁਪਰਵੀਜ਼ਨ ਨਾ ਦਿੱਤਿਆ ਵਾਰੀਅਰ ਐਸਪੀਡੀ ਸਾਹਿਬ ਦੀ ਸੁਪਰਵੀਜ਼ਨ ਚ ਡੀਐਸਪੀ ਸਾਹਿਬ ਗੁਰਵਿੰਦਰ ਡੀਐਸਪੀ ਜਨਾਲਾ ਗੁਰਵਿੰਦਰ ਮਨਮੀਤ ਤੇ ਇੰਸਪੈਕਟਰ ਸੀਆਈਏ ਤੇ ਐਸਐਚਓ ਰਮਦਾਸ ਅਰਜੁਨ ਨਿਹੋਰਾ ਨੇ ਇਕਨ ਟਰੈਪ ਲੇ ਕੀਤਾ ਵਿਆ ਸੀਗਾ ਇਹ ਚਾਹੜਪੁਰ ਚਾਹੜਪੁਰ ਹੈ ਨਾ ਚਾਹੜਪੁਰ ਜਿਹੜਾ ਪਿੰਡ ਹੈਗਾ ਉੱਥੇ ਜਦੋਂ ਸਾਨੂੰ ਸਪੈਸੀਫਿਕ ਇਨਫੋਰਮੇਸ਼ਨ ਉੱਥੇ ਇੱਕ ਨਾਕਾ ਲਾਇਆ ਵਿਆ ਸੀਗਾ ਤੇ ਉਹਦੇ ਵਿੱਚ ਇਹ ਜਦੋਂ ਕਾਰ ਦੇ ਵਿੱਚ ਆਂਦੇ ਲੋਗ ਸਾਡੇ ਕੋਲ ਸਪੈਸੀਫਿਕ ਇਨਫੋਰਮੇਸ਼ਨ ਸੀ ਇਸ ਕਾਰ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਤੇ ਇਨਾਂ ਨੂੰ ਵੀ ਆ ਫਾਸ ਹੋ ਜਾਂਦਾ ਹੈ ਕਿ ਪੁਲਿਸ ਦਾ ਨਾਕਾ ਤੇ ਸਾਡੇ ਲਈ ਹੀ ਲੱਗਿਆ ਹੋਣਾ। ਜਿਸ ਤਰ੍ਹਾਂ ਚੋਰ ਦੇ ਪੈਰ ਨਹੀਂ ਹੁੰਦੇ ਤੇ ਕੱਚੀ ਪਈ ਨੂੰ ਥੱਲੇ ਨੂੰ ਲਾਉਂਦੇ ਜਿੱਥੇ ਅਸੀਂ ਕਾਫੀ ਇਹਨਾਂ ਨੇ ਬਹੁਤ ਸੱਜਰ ਢੰਗ ਨਾਲ ਮੈਂ ਮੌਕਾ ਜਾ ਕੇ ਦੇਖਿਆ ਹੈਗਾ। ਬਹੁਤ ਅੱਛਾ ਵਿਉਂਤਬੰਦੀ ਨਾਲ ਇਹਨਾਂ ਨੇ ਸਾਰੇ ਜਿਹੜੇ ਭੱਜਣ ਦੇ ਜਿਹੜੇ ਰਸਤੇ ਹੈਗੇ ਆ ਉਹ ਉਹਨਾਂ ਨੂੰ ਬਲੌਕ ਕੀਤਾ ਹੋਇਆ ਸੀਗਾ। ਸੋ ਉਹ ਜਦੋਂ ਆਉਂਦੇ ਹੈਗੇ ਤੇ ਉੱਥੇ ਫਿਰ ਜਦੋਂ ਉਹ ਕੱਚੀ ਪਈ ਤੇ ਲੈ ਜਾਂਦਾ ਤਾਂ ਤਾਰ ਉਹ ਜਿਵੇਂ ਹੁੰਦਾ ਵੀ ਉਹ ਫਸ ਜਾਂਦੀ ਹੈ ਤਾਂ ਉਹ ਬਾਹਰ ਨਿਕਲ ਕੇ ਭੱਜਣਾ ਆਪਣ ਨੂੰ ਜੋ ਵੀ ਉਹ ਭੱਜਣਾ ਚਾਹੁੰਦੇ ਆ ਤਾਂ ਅਨਪਰਵੋਕਟ ਤੇ ਤਬੜ ਤੋੜ ਫਾਇਰਿੰਗ ਪੁਲਿਸ ਪਾਰਟੀ ਦੇ ਕਰਦੇ ਆ ਇਨ ਰਿਟੈਲੀਟਰੀ ਫਾਇਰ ਜਿਹੜੇ ਦੋ ਬੰਦੇ ਜਿਹੜੇ ਇੰਜਰਡ ਹੁੰਦੇ ਆ ਜਿਨ੍ਹਾਂ ਦੀ شناخت ਇੱਕ ਗੁਰਪਿੰਦਰ ਦੇ ਹੁੰਦੀ ਆ ਤੇ ਇੱਕ ਵਿਸ਼ਪਰੀਤ ਕਿਹਾ ਵੰਸ਼ਪ੍ਰੀਤ ਵੰਸ਼ਪ੍ਰੀ ਸੋ ਇੱਕ ਤਾਂ ਵੰਸ਼ਪ੍ਰੀਤ ਨਾਮ ਦੇ ਜਿਹੜਾ ਹੈਗਾ ਕਿਊਸਡ ਹੈ ਉਹ ਤਾਬੂ ਹੁੰਦੇ ਆ ਸੋ ਇਹਨਾਂ ਦਾ ਜਿਹੜਾ ਸੂਤਰਤਾਰ ਹੈਗਾ ਉਹ ਮਨਿੰਦਰ ਪਾਲ ਹੈਗਾ ਜੋ ਇੰਗਲੈਂਡ ਚ ਬੈਠਾ ਉਹਦਾ ਇੱਕ ਦੋਸਤ ਹੈ ਗੁਰਪਿੰਦਰ ਜਿਹੜਾ ਅੱਜ ਸ਼ੂਟਆਊਟ ਦੇ ਵਿੱਚ ਜਿਹੜਾ ਐਕਸਚੇਂਜ ਆਫ ਫਾਇਰ ਹੈ ਉਹਦੇ ਵਿੱਚ ਇੰਜਰ ਹੋਇਆ ਉਸਨੇ ਗਾਂ ਆਪਣੇ ਮੁੰਡਿਆਂ ਨੂੰ ਵਰਗਲਾ ਕੇ ਆਪਣੇ ਨਾਲ ਜੋੜਿਆ ਹੋਇਆ ਉਹਨਾਂ ਦੇ ਵਿੱਚੋਂ ਇੱਕ ਦਲਰਾਜ ਜਿਹੜਾ ਅਸੀਂ ਤੁਹਾਨੂੰ ਪਹਿਲਾਂ ਫੜਿਆ ਸੀ ਜਿਸ ਦੀ ਸਾਰੀ ਪੁੱਛਗਿੱਛ ਤੋਂ ਸਸਟੇਨਡ ਇਨਟੈਰੋਗੇਸ਼ਨ ਤੋਂ ਇਹ ਸਾਰੀ ਗੱਲ ਬਾਹਰ ਆਈ ਹੈ ਤੇ ਅੱਜ ਗੁਰਪਿੰਦਰ ਦੇ ਨਾਲ ਵੰਸ਼ਪ੍ਰੀਤ ਨੇ ਇੱਕ ਐਕਸਟਰੈਕਸ਼ਨ ਦੀ ਵਾਰਦਾਤ ਨੂੰ ਜਾਣਦੇ ਲਈ ਫਾਇਰਿੰਗ ਕਰਨੀ ਸੀ ਤੇ ਉਸ ਨੂੰ ਵਿਫਲ ਵੀ ਕੀਤਾ ਗਿਆ ਤੇ ਅਸੀਂ ਉਹਨਾਂ ਨੂੰ ਆਫਟਰ ਚੇਂਜ ਆਫ ਫਾਇਰ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਤਾਮਯਾਬ ਹੋਏ ਆ ਇਹਦੇ ਨਾਲ ਸਾਡੇ ਕੋਲੇ ਰਮਦਾਸ ਤੇ ਜਿਹੜੇ ਅ ਦੂਸਰਾ ਇੱਕੜਾ ਥਾਣਾ ਜੀ ਚੰਡੇ ਚੰਡੇ ਰਮਦਾਸ ਤੇ ਚੰਡੇਰ ਥਾਣੇ ਦੇ ਜਿਹੜੇ ਪੰਜ ਲੁੱਟਖੋਹਾਂ ਤੇ ਤੇ ਐਕਸਟਰਸ਼ਨ ਤੇ ਦੇ ਨੀਅਤ ਨਾਲ ਫਾਇਰਿੰਗ ਦੇ ਇਨਸੀਡੈਂਟਸ ਨੂੰ ਅਸੀਂ ਕ੍ਰੈਕ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਆ ਫੋਰਨ ਮੋਡਿਊਲ ਬਸਟ ਹੋਇਆ ਹੈ ਜੇ ਮੈਂ ਉਹਦਾ ਪਛੋਕੜ ਵੀ ਦੱਸਿਆ ਤੇ ਬਹੁਤ ਸਲਾਹਾ